ਚੋਰ ਆ ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ ਰਾਡਾ ਰੋਡਾਂ ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ 10:30 ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ ਦੋ 35 ਦੇ ਆਇਆ ਘਰ ਆ ਕੇ ਮੈਂ ਆਪਣਾ ਦਰਵਾਜ਼ਾ ਖੋਲ੍ਹਿਆ ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ ਕਿ ਜਿੰਜੇ ਪਹਿਲੇ ਉਹ ਖਲਾਰਾ ਪੇਦਾ ਤੇ ਮੈਂ ਹਾਰਾ ਨ ਹੋ ਗਿਆ ਪੁਲਿਸ ਪ੍ਰਸ਼ਾਸਨ ਜਿਹੜਾ ਸੁਫਸਤੀ ਦੀ ਚਾਲ ਚੱਲ ਰਿਹਾ ਵਾ ਇਹ ਪੂਰੀ ਮਸਤੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕੋਲੜੀਆਂ ਚ ਰਹਿ ਸਕਣ ਮੈਂ ਬਹੁਤ ਨਰਿੰਦ ਦੱਸਿਆ ਵੀ ਸਾਡੀ ਘਰ ਚੋਰੀ ਹੋ ਗਈ ਹੈ ਸਮਾਨ ਜਿਹੜਾ ਚੋਰੀ ਹੋਇਆ ਅੰਦੇ ਬਈ ਅਰਚੇ ਦੇ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ ਜਿਹਦਾ ਮਾਲਕ ਦਾ ਨਾਮ ਸ਼ਾਮਸੁੰਦਰ son of ਸ਼੍ਰੀ ਪਤਰੀਨਾ ਚੋਰ ਹੈ ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ ਰਾਡਾ ਰੁੱਡਾ ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ 10:30 ਤੋਂ ਲੈ ਕੇ ਤੇ 2:00 ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ ਜਿਹੜਾ ਕਿ ਬਹੁਤ ਨੁਕਸਾਨਦੇ ਆ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਕਲੋਨੀ ਵਾਸਤੇ ਵੀ ਡਰਾਵਣਾ ਸਮਾਜ ਵਾਸਤੇ ਵੀ ਡਰਾਵਣਾ ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ ਆਬਾਦੀ ਖੁੱਲੀ ਹੁੰਦੀ ਹੈ ਅਸੀਂ ਮੰਗ ਕੀ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ ਚ ਰਹਿ ਸਕਣ 235 ਦੇ ਆਇਆ ਘਰ 2 تا 2 35 ਦੇ ਆ ਕੇ ਮੈਂ ਆਪਣਾ ਦਰਵਾਜਾ ਖੋਲ੍ਹਿਆ ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ ਕਿ ਜਿੰਜੇ ਪਹਿਲੇ ਉਹ ਖਲਾਰਾ ਪੇਦਾ ਤੇ ਮੈਂ ਹਰਾਨ ਹੋ ਗਿਆ ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਪਟੋਏ ਦੇ ਫਿਰ ਅਗਲੇ ਜ ਗਿਆ ਮੰਦਰ ਜ ਗਿਆ ਉਹ ਵੀ ਖਲਾਰਾ ਅੱਗੇ ਗਿਆ ਸਾਡੇ ਲਾਕਰ ਸਾਰੇ ਖੁੱਲੇ ਹੀ ਨੁਕਸਾਨ ਕਨਾ ਨੁਕਸਾਨ ਸਾਡਾ ਜੀ 50000 ਰੁਪਏ ਨਗੇ ਦਾ ਕੈਸ਼ ਲੇਡੀ ਦੀਆਂ ਥੱਧੀਆਂ ਪਈ ਦੀਆਂ ਅਸੀਂ ਨਵੀਆਂ ਤੇ ਪਲੱਸ ਚਾਂਦੀ ਦੇ ਭਾਂਡੇ ਦੇ 10 ਕਿ ਗ੍ਰਾਮ ਸੋਨਾ ਮੌਦ ਨਹੀਂ ਪੁਲਿਸ ਨੂੰ ਉਹ ਹੀ ਹੈ ਕਿੰਨੇ ਆ ਕਿ ਬੰਦੇ ਫੜ ਕੇ ਲੱਭੋ ਦਿਓ ਤੁਹਾਡਾ ਸਮਾਨ ਦਿਓ ਆਓ ਮਾਲ ਦਿਓ ਆਓ ਹੋਰ ਕੀ ਕਰ ਸਕੋ ਆਪਣੇ ਬਹੁਵੋਣਾ ਨੇ ਦੱਸਿਆ ਵੀ ਸਾਡੇ ਘਰ ਚੋਰੀ ਹੋ ਗਈ ਹੈ ਜੀ ਇਹ ਸਮਾਨ ਜਿਹੜਾ ਚੋਰੀ ਹੋਇਆ ਸ਼ਾਮਸ਼ੰਦਰੀ ਜੀ ਬਦਰੀਨਾਥ ਜਿਹਨਾਂ ਦੇ ਘਰ ਆਏ ਆ ਜੋ ਵੀ ਚੋਰੀ ਹੋਇਆ ਵੇਖਦੇ ਹੁਣ ਕੈਮਰੇ ਚੈੱਕ ਕਰ ਰਹੇ ਆ 1000 ਰੁਪਏ ਨਕਦ ਕਹਿੰਦੇ ਕੋਈ ਸੋਨਾ ਕਹਿੰਦੇ ਜੀ ਕੀ ਕਰੀਏ ਕੀ ਕਰੀਏ ਕਰ ਵੀ ਪਰਚਾ ਦੇ ਦਿੰਨੇ ਆ ਜੀ ਕੈਮਰੇ ਚੈੱਕ ਕਰਕੇ ਜਿਹੋ ਆਇਆ ਪੁਰਸ਼ ਤੇ ਇਹਨਾਂ ਜੋ ਬਿਆਨ ਕਾਣ ਪਰਚਾ ਦੇ